ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dhami ਸਾਹਿਬ, ਤੁਸੀਂ ਪ੍ਰਧਾਨ ਹੋਣ ਦੇ ਨਾਤੇ ਇੱਕ ਵਕੀਲ ਵੀ ਹੋ। ਹੁਣ ਜਿੱਦਾਂ FIR ਤਾਂ ਕਰਤੀ, ਤੁਸੀਂ ਸਵਾਲ ਖੜਾ ਕੀਤਾ ਕਿ 2 ਘੰਟੇ ਦੇ ਵਿੱਚ FIR ਦਰਜ ਹੋ ਗਈ, ਹੁਣ ਅੱਗੇ ਇਹਦਾ ਕਾਨੂੰਨੀ ਪੱਖ ਕੀ ਹੈ, ਇਹਨੂੰ ਕਿੱਦਾਂ ਅੱਗੇ?
ਐਕਸ਼ਨ ਕੀ ਹੋਏਗਾ?
ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਸਿੱਧੀ ਡਿਕਲੇਅਰ ਕਰਦੇ ਹਾਂ। ਅਸੀਂ ਉਸ FIR ਨੂੰ ਅਸੀਂ ਨਹੀਂ ਮੰਨਦੇ, ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲੇ ਕੋਰਟਾਂ 'ਚ ਜਾਂਦੇ ਆ। ਜਦੋਂ ਸਾਡੇ ਕੋਈ ਘਪਲੇਬਾਜ਼ੀਆਂ ਹੁੰਦੀਆਂ, ਸਾਡੀ ਸਬ ਕਮੇਟੀ ਬਣਦੀ ਆ, ਪੜਤਾਲ ਕਰਦੀ ਆ, ਨੋਟਿਸ ਦਿੰਦੀ ਆ, ਸ਼ੋਕਾਜ਼ ਨੋਟਿਸ ਦਿੰਦੇ, ਉਹਨਾਂ ਦਾ ਜਵਾਬ ਆਉਂਦਾ। ਉਹ ਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚਲ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਵੀ ਸਪੀਕਿੰਗ ਆਰਡਰ ਪਾਸ ਕਰੋ, ਕਈ ਕੇਸਾਂ 'ਚ ਨਹੀਂ ਹੁੰਦਾ। ਪਰ ਅਸੀਂ ਕਾਰਵਾਈਆਂ ਆਪ ਕਰਦੇ ਆ ਤੇ ਜੇ ਫਿਰ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਤਾ, ਫਿਰ ਤਾਂ ਸ਼੍ਰੋਮਣੀ ਕਮੇਟੀ ਦਾ ਫਿਰ ਬਸ ਖਤਮ ਹੋਈ। ਫਿਰ ਸਰਕਾਰੀ ਤੌਰ ਦੇ ਉੱਤੇ ਫੌਜ ਤੇ ਪੁਲਿਸ ਤਾਂ ਪਹਿਲਾਂ ਵੀ ਬੜੀ, ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਜ਼ ਆ। ਸੋ ਮੇਰਾ ਕਹਿਣ ਤੋਂ ਭਾਵ ਹੈ, FIR ਜਿਹੜੀ ਕੀਤੀ ਉਹ ਮੈਲਾਫਾਈਡੀ ਇੰਟੈਂਸ਼ਨ ਨਾਲ ਕੀਤੀ ਆ, ਉਹਦੇ ਪਿੱਛੇ ਰਾਜਸੀ ਰੋਟੀਆਂ ਸੇਕਣ ਦੀ ਮਨਸਾ ਨਾਲ ਕੀਤੀ ਗਈ ਆ। ਬਾਕੀ ਅਸੀਂ ਇਹਨੂੰ ਮੁੱਢੋਂ ਰੱਦ ਕਰਦੇ ਹਾਂ। ਅਸੀਂ ਇਸ FIR ਦੇ ਬਿਲਕੁਲ ਹੱਕ 'ਚ ਨਹੀਂ ਗਏ ਨਾ ਕਿ
ਨਹੀਂ, ਤੁਸੀਂ ਤਾਂ ਰੱਦ ਕਰ ਦਿੱਤੀ ਜੀ, ਬਿਪਤਾ ਤੇ ਉਹਨਾਂ ਦੇ ਗੱਲ
ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ, ਉਹਨਾਂ ਦਾ ਜਵਾਬ ਜਿਹੜਾ ਮੈਂ ਦੇਣਾ ਤੁਹਾਨੂੰ ਦੇਣ ਜਵਾਬ ਦਿੱਤਾ।
ਤੁਸੀਂ ਕੇਸ ਲੜੋਗੇ? SGPC ਲੜੇਗੀ ਉਹ ਕੇਸ ਕਿ ਨਹੀਂ? SGPC ਵੱਲੋਂ ਲਾਈਨ ਆਫ ਐਕਸ਼ਨ ਕੀ ਹੋਏਗਾ ਲੀਗਲ?
ਅਸੀਂ ਆਹ ਲਾਈਨ ਦੇਤਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਦੇਤੀ ਆ। ਉਹ ਅਕਾਲ ਤਖਤ ਸਾਹਿਬ ਇਹ ਤੇ ਕਾਰਵਾਈ ਕਰਕੇ ਸਾਨੂੰ ਦੱਸਣਗੇ, ਜੋ ਲਾਈਨ ਦੇਣਗੇ ਅਸੀਂ ਉਹ ਆਪਣੇ ਹਿਸਾਬ ਤੇ ਕਰਾਂਗੇ।
ਪ੍ਰਧਾਨ ਜੀ, ਇੱਕ ਕੇਸ ਹੋਰ ਕੀਤਾ ਜੀ ਉਹਨਾਂ ਨੇ, FIR ਇੱਕ ਹੋਰ ਕੀਤੀ ਹੈ ਜੀ, ਕਿਤਾਬ ਦੇ ਉੱਤੇ ਵੀ ਕੀਤੀ ਹੈ ਜੀ, ਕਿਤਾਬ ਵਾਲੇ ਮਾਮਲੇ 'ਚ ਵੀ,
ਬਹਿ ਜਾਓ ਜੀ, ਇੱਕ ਮਿੰਟ ਜੀ, ਬਸ। ਇੱਕ 1999 ਵਾਲੇ ਤੇ ਵੀ FIR ਹੋਈ ਹੈ ਜੀ। 2 ਮਿੰਟ ਬੈਠ ਜਾਓ ਜੀ, ਉਹ ਡਿਬੇਟ ਕਰ ਰਹੇ ਜੀ। 2 ਮਿੰਟ ਬੈਠ ਜਾਓ ਜੀ।
ਕਿਤਾਬ ਵਾਲੇ ਮਾਮਲੇ ਤੇ ਵੀ।
1999 ਦੀ
ਜੀ ਜੀ
ਉਹ ਜਿਹੜੀ ਕਿਤਾਬ ਆ,
ਜੀ।
ਆਹ ਇੱਕ ਕਿਤਾਬ ਆ ਹਿਸਟਰੀ ਆਫ the Sikhs, ਇਹ ਇੰਗਲਿਸ਼ ਦੀ ਆ। ਇਹ ਕਨਿੰਗਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ। ਇਹਦੀ ਜਿਹੜੀ ਛਪਾਈ ਆ, ਇਹ ਰੂਪਾ ਪਬਲੀਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ। ਇਹਦਾ ਉਹਨੇ ਉਲੱਥਾ ਕੀਤਾ, ਇਹ ਅੱਜ ਵੀ ਮਾਰਕੀਟ 'ਚ ਮਿਲ ਰਹੀ ਆ। ਜਿਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਾ ਵੀ ਇਹ ਗਲਤ ਹੋਇਆ, ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ, 300 ਕਿਤਾਬਾਂ ਛਪੀਆਂ ਸੀ, ਉਹਨਾਂ ਨੂੰ ਤੁਰੰਤ ਜ਼ਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹਾਊਸ ਦੇ ਵਿੱਚ ਸਮੁੱਚੀ ਕੌਮ ਕੋਲੋਂ ਮਾਫੀ ਮੰਗੀ ਗਈ ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ, ਇਸ ਲਈ ਅਸੀਂ ਸਮੁੱਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਹਾਂ। ਇਹਦੇ ਵਿੱਚ ਫਿਰ ਆਹ ਅਖਬਾਰ ਦੇ ਵਿੱਚ ਬਕਾਇਦਾ ਇਸ਼ਤਿਹਾਰ ਲੱਗਾ ਹੈਗਾ 24/10/10 ਨੂੰ। ਇਹ ਆ ਦੋ ਇਸ਼ਤਿਹਾਰ ਹੈ, ਇੱਕ ਅਜੀਤ 'ਚ ਹੈ, ਇੱਕ ਜਗਬਾਣੀ 'ਚ ਆ। ਇਹ ਉਦੋਂ 10 ਚ ਲੱਗੇ, ਸਿੱਖ ਕੌਮ ਤੋਂ ਸਮੁੱਚੀ ਤੋਂ ਜਨਰਲ ਹਾਊਸ ਦੇ ਵਿੱਚ ਮਤਾ ਕਰਕੇ ਮਾਫੀ ਮੰਗੀ ਗਈ। ਉਸ ਤੋਂ ਬਾਅਦ ਫਿਰ 2018 ਦੇ ਵਿੱਚ ਆ ਦੁਬਾਰਾ ਜਿਹੜਾ, ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚਲੇ ਗਿਆ ਸੀ ਕੇਸ, ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11/8/2018 ਨੂੰ ਆ 25/8/18 ਨੂੰ ਇਹ ਇਸ਼ਤਿਹਾਰ ਫੇਰ ਅਖਬਾਰ 'ਚ ਲੱਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋਲੋਂ ਮਾਫੀ ਵੀ ਮੰਗੀ ਆ ਤੇ ਇਹ ਗਲਤ ਇਹਦੀ ਟਰਾਂਸਲੇਸ਼ਨ ਹੋਈ ਆ। ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਵੀ ਇਹ ਟਰਾਂਸਲੇਸ਼ਨ ਹੋਈ ਤੇ ਗਲਤ ਹੋਈ, ਇਸ ਲਈ ਜਨਰਲ ਹਾਊਸ ਨੇ ਆਪਣੇ ਵੱਖ-ਵੱਖ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮੁਆਫੀਆਂ ਵੀ ਮੰਗੀਆਂ ਤੇ ਗਲਤੀ ਦਾ ਅਹਿਸਾਸ ਵੀ ਕੀਤਾ।
ਠੀਕ ਸੀ, ਗਲਤ ਹੋਈ ਹੈ ਜੀ?
ਤੇ ਕਿਤਾਬਾਂ
ਬੁੱਕ ਠੀਕ ਸੀ, ਟਰਾਂਸਲੇਸ਼ਨ
ਨਹੀਂ, ਬੁੱਕ ਵੀ ਗਲਤ ਆ।
ਬੁੱਕ ਵੀ ਗਲਤ ਹੈ ਜੀ, ਠੀਕ ਹੈ।
ਔਰ ਇਹ ਜਿਹੜੀ ਟਰਾਂਸਲੇਸ਼ਨ ਹੋਈ ਆ, ਉਹਦੇ ਵਿੱਚ ਗਲਤੀ ਜਿਹੜੀ, ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਆ ਜਨਰਲ ਹਾਊਸ ਦੇ ਦੋ ਮਤੇ ਆ ਤੇ ਪਬਲੀਕੇਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਅਹਿਸਾਸ ਵੀ ਕੀਤਾ, ਜਨਰਲ ਹਾਊਸ 'ਚ ਮਤੇ ਵੀ ਪਏ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੁਕਾਨਾਂ ਤੇ ਵੀ ਵਿਕਦੀ ਪਈ ਹੈ।
ਹਾਂ, ਮੈਂ ਤਾਂ ਕਹਿੰਦਾ ਵੀ ਜੇ
ਇੱਕ ਮਿੰਟ ਬੈਠ ਜਾਓ, ਇੱਕ ਮਿੰਟ ਸਰ, ਇੱਕ ਸਕਿੰਟ ਸਰ। ਪਰ ਇਸ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਦੇਖੋ,
ਜਿਹੜੇ ਸ਼੍ਰੋਮਣੀ ਕਮੇਟੀ ਬੈਠ ਜੀ, ਬਹਿ ਜਾਓ। ਇੱਕ ਮਿੰਟ, ਜਿਹੜੇ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਰਵਾਈ ਕਰਦੇ ਪਏ ਨੇ, ਉਹਨਾਂ ਨੂੰ ਆਹ ਬੁੱਕ ਨਜ਼ਰ ਨਹੀਂ ਆਉਂਦੀ?
ਦੇਖੋ, ਆਹ ਜਿਹੜੀ ਆ, ਇਹ ਮਾਰਕੀਟ 'ਚ ਉਹਨਾਂ ਨੇ ਲਈ ਆ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਪ ਰਹੀ ਆ, ਹਿਸਟਰੀ ਆਫ the Sikhs, ਜਿਹਦਾ ਲੱਥਾ ਕੀਤਾ। ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਾਂ ਮੈਂ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਗਲਤੀ ਕੀਤੀ, ਠੀਕ ਹੋਈ, ਪਰ ਮਾਫੀ ਵੀ ਮੰਗ ਲਈ। ਤੇ ਉਹਦੇ ਵਿੱਚ ਤੇ ਆਹ ਜਿਹੜੀ ਆਪਣੇ ਜਿਹੜੀ ਮੂਲ ਰੂਪ ਆ, ਇਹ ਮੂਲ ਮੈਂ ਇਹਦੀ ਮੈਂ ਇਹ ਤੇ ਵੀ ਬੈਨ, ਅਸੀਂ ਤਾਂ ਬੈਨ ਆਪਣਾ ਸ਼੍ਰੋਮਣੀ ਕਮੇਟੀ ਵੱਲੋਂ ਲਾਤਾ ਜਿਹੜੀ ਟਰਾਂਸਲੇਸ਼ਨ ਹੋਈ ਆ। ਤੇ ਆਹ ਤਾਂ ਸਰਕਾਰ ਆ, ਸਰਕਾਰ ਨੂੰ ਇਹਦੀ ਪੈਰਵੀ ਕਰਨੀ ਚਾਹੀਦੀ, ਇਹ ਤੇ ਕਿਉਂ ਨਹੀਂ?